ਸਾਰਾ ਬਾਜ਼ਾਰ ਬੰਦ ਹੋ ਗਿਆ ਤੇ ਕੋਈ ਇੱਕ ਅੱਧੀ ਦੁਕਾਨ ਖੁੱਲੀ ਸੀ ਕਰੀਬ 9:45 ਮਿੰਟ ਤੇ ਅੱਗ ਲੱਗੀ ਐ ਲੋਕਾਂ ਨੇ ਕਾਲ ਕੀਤੀ 10-15 ਮਿੰਟ ਚ ਫਾਇਰ ਬ੍ਰਿਗੇਡ ਵਾਲੇ ਆ ਗਏ ਨੇ ਤੇ 8:45 ਤੇ ਮਤਲ ਅੱਗ ਲੱਗੀ ਐ 9 ਵਜੇ ਤੱਕ ਫਾਇਰ ਬ੍ਰਿਗੇਡ ਆ ਗਈ ਐ ਉਹਦੇ ਬਾਅਦ ਇਹ ਸ਼ੁਰੂ ਹੋਈ ਐ ਸਭ ਤੋਂ ਪਹਿਲਾਂ ਜਿਹੜਾ ਰਾਧਾ ਸਵਾਮੀ ਪਰਸ ਵਾਲੇ ਪੂਰਨ ਟੇਲਰ ਦੀ ਪਹਿਲੀ ਦੁਕਾਨ ਸੀ ਜਿਹੜੀ ਉਹਨਾਂ ਦੇ ਬੇਟੇ ਦੀ ਦੁਕਾਨ ਆ ਉਹਦੇ ਨਾਲ ਮਦਰਾਸ ਕਲਾਥ ਹਾਊਸ ਨੂੰ ਲੱਗੀ ਐ ਉਹ ਤੌਰੇ ਜਿਹੜੇ ਆ ਦੋ ਕੋਸ਼ਲ ਬ੍ਰਦਰ ਜਿਹੜੇ ਦੋ ਦੁਕਾਨਾਂ ਉਹਨਾਂ ਦੀਆਂ ਦੋਵਾਂ ਭਰਾਵਾਂ ਦੀਆਂ ਰੈਡੀਮੈਂਟ ਦੀ ਟੋਟਲ ਕਿੰਨੀਆਂ ਦੁਕਾਨਾਂ ਨੂੰ ਅੱਗ ਲੱਗੀ ਟੋਟਲ 6 ਦੁਕਾਨਾਂ ਲੱਗੀਆਂ ਤੇ ਉੱਤੇ ਪਵਨ ਮਨਿਆਰੀ ਵਾਲੇ ਨੂੰ ਸੂਰੀ ਜੁਵੈਲਰ ਲਾਸ ਸੀ ਉਹਦਾ ਬਚਾਵਾ ਦੁਕਾਨਾਂ ਟੋਟਲ ਲਾਸ ਨਹੀਂ ਹੈ ਬਚਾਵਾ ਦੇਖੋ ਉਰਲੀ ਥੋੜਾ ਬਚਾਵਾ ਬਾਕੀ 4-5 ਟੋਟਲ ਲਾਸ ਸਾਨੂੰ ਕਿਵੇਂ ਪਤਾ ਲੱਗਾ ਸਾਨੂੰ ਇਹ ਬਾਜ਼ਾਰ ਚੋਂ ਫੋਨ ਆਇਆ ਕਿ ਤੁਹਾਡੇ ਲਾਗੇ ਅੱਗ ਲੱਗੀ ਹੈ ਛੇਤੀ ਜਾਓ ਅਸੀਂ ਫਿਰ ਦੌੜੇ ਆਏ ਹਾਂ ਸਾਰੇ ਆ ਕੇ ਮੈਨਰ ਹਸਪੀਟਲ ਤੋਂ ਵੀ ਪਾਣੀ ਲਾਇਆ ਨਾਲ ਕੰਮ ਕੀ ਭਾਈ ਅੱਗ ਦੀ ਇਹ ਨਹੀਂ ਪਤਾ ਲੱ ਸ਼ੌਟ ਛੜਕਤ ਜਿਹੜਾ ਹੋਂ ਦੇ ਨਾਲ ਇੱਕ ਦੁਕਾਨ ਦੇ ਚ ਅੱਗ ਲੱਗੀ ਆ ਇੱਕ ਦੁਕਾਨ ਤੋਂ ਭੱਖਦੇ ਭੱਖਦੇ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਆ ਗਈ ਆ ਅਸੀਂ ਤੇ ਇਹ ਕਵਾਂਗੇ ਵੀ ਅਸੀਂ ਬਿਜਲੀ ਬੋਰਡ ਨੂੰ ਸਾਰਾ ਬਾਜ਼ਾਰ ਜਿਹੜਾ ਵਾ ਹਨੂਮਨ ਚੌਂਕ ਤੋਂ ਲੈ ਕੇ ਤੇ ਬਾਟਾ ਚੌਂਕ ਤੱਕ ਕਿੰਨੇ ਕ ਜੋੜਨੇ ਕਿੰਨੀ ਕ ਵਾਰੀ ਅਸੀਂ ਤਾਰ ਜਿਹੜੀ ਆ ਉਹ ਮੰਗਵਾਈ ਆ ਅਸੀਂ ਆਪਣੇ ਖਰਚਿਆਂ ਤੇ ਵੀ ਤਾਰ ਜਿਹੜੀ ਆ ਉਹ ਮੰਗਵਾਈ ਆ ਇਹ ਨਾਂ ਤੇ ਬਾਜ਼ਾਰ ਚੋਂ ਤਾਰਾਂ ਬਦਲਦੇ ਆ ਨਾ ਜੋੜ ਉਹ ਕੱਢਦੇ ਆ ਇਹ ਕਦੀ ਕਹਿੰਦੇ ਸਾਡੇ ਕੋਲ ਤਾਰਾਂ ਹਨ ਨਹੀਂ ਕਦੀ ਕੁਛ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ ਇਹ ਸ਼ਾਰਟ ਸ਼ਾਰਟ ਛੜਕਦੇ ਨਾਲ ਹੀ ਅੱਗ ਲੱਗੀ ਆ ਜੀ ਸਾਰੀ ਇਹ ਜਿੰਨੀ ਅੱਗ ਲੱਗੀ ਆ ਸ਼ਾਰਟ ਸਰਕਟ ਤੇ ਨਹੀਂ ਲੱਗੀ ਆ ਇਹ ਪੰਜ ਦੁਕਾਨਾਂ ਸੜਗੀਆਂ ਜੀ ਪੰਜਾਂ ਦੁਕਾਨਾਂ ਦਾ ਰਿਆ ਕੱਖ ਨਹੀਂ ਗਾ ਜੀ ਕੁਛ ਨਹੀਂ ਰਿਆ ਅੰਦਰ ਇਹਨਾਂ ਦੇ ਵਿਚਾਰਿਆਂ ਦੇ ਜੋ ਤਾਂ ਪਹਿਲਾਂ ਹੀ ਵਪਾਰੀ ਵਪਾਰੀ ਵਰਗ ਤੇ ਪਹਿਲਾਂ ਹੀ ਉਜੜਿਆ ਪਿਆ ਇੱਕ ਮੰਦੇ ਦੀ ਮਾਰ ਉਤੋਂ ਉਜੜਿਆ ਪਿਆ ਕਾਰੋਬਾਰ ਹੈ ਨਹੀਂ ਉਤੋਂ ਦੁਕਾਨਾਂ ਨੂੰ ਜਿਹੜੀ ਅੱਗ ਲੱਗੀ ਆ ਨਾ ਕਿਸੇ ਪ੍ਰਸ਼ਾਸਨ ਨੇ ਨਾ ਕਿਹਨੇ ਨਾ ਕੋਈ ਮਦਦ ਕਰਨੀ ਆ ਨਾ ਕੋਈ ਲੈਣਾ ਤੇ ਨਾ ਕੋਈ ਦੇਣਾ ਜੀ ਟੀਮਾਂ ਟੀਮਾਂ ਪਹੁੰਚੀਆਂ ਸੀ ਇੱਥੇ ਟੀਮਾਂ ਟੀਮਾਂ ਜਿਹੜੀਆਂ ਪਹੁੰਚੀਆਂ ਨੇ ਪਾਣੀ ਵਾਲੀ ਇੱਥੇ ਆ ਕੇ ਹੁੰਦਾ ਮੈਂ ਖੁਦ ਪਾਣੀ ਵਾਲੀ ਗੱਡੀ ਜਿਹੜੀ ਪਹਿਲੀ ਗੱਡੀ ਆਈ ਆ ਉਦੋਂ ਤੇ ਪਾਣੀ ਨਹੀਂ ਚੱਲਿਆ ਜੀ ਉਹਦਾ ਪਾਣੀ ਨਹੀਂ ਚੱਲਿਆ 20 ਮਿੰਟ ਪਹਿਲੇ ਜਦੋਂ ਅੱਗ ਲੱਗੀ ਮੈਂ ਉਸ ਵੇਲੇ ਫੋਨ ਕੀਤਾ ਉਹਨਾਂ ਨੂੰ ਕੋਈ 10 ਮਿੰਟ ਕੋਈ ਪਹੁੰਚਿਆ ਫਿਰ ਮੈਂ 15 ਮਿੰਟ ਬਾਅਦ ਗੱਡੀ ਖੜੀ ਰਹੀ ਆ ਪਾਣੀ ਨਹੀਂ ਆਵਾ ਕਿ ਅਸੀਂ ਐਕਟੀ ਵਾਲਾ ਇੱਥੇ ਆ ਹਾਂ ਉੱਥੇ ਜਿੱਦਾਂ ਹੀ ਪਹੁੰਚੇ ਆ ਉਹ ਕਹਿੰਦੇ ਹੁਣੇ ਗੱਡੀ ਗਈ ਆ ਇ ਇਹਦੇ ਚੱਕਰ ਦੇ ਵਿੱਚ ਕੀ ਪਾਠੀ ਆਈ ਫਿਰ ਆਪ ਵੀ ਮਦਦ ਕੀਤੀ ਸਾਰੇ ਪਬਲਿਕ ਨੇ ਕਿ ਨਦੀ ਅੱਤਾਂ ਛੁੱਟੀ ਆ ਡਾਕਟਰ ਸਾਹਿਬ ਦੇ ਕੋਲ ਪਾਣੀ ਲਿਆਂਦਾ ਐਪ ਲਈ ਬਾਰਡਿਆਂ ਨੇ ਪਾਣੀ ਭਜਾਇਆ ਹੁਣ ਵੀ ਜਿਹੜੀ ਉਹ ਪਬਲਿਕ ਹੀ ਲੱਗੀ ਹੋਈ ਆ ਜ਼ਿਆਦਾ ਜ਼ਿਆਦਾ ਜਿਹੜੀ ਉਹ ਪਬਲਿਕ ਹੀ ਸਾਹਮਣੇ ਕੈਮਰਾ ਮਾਰ ਕੇ ਵੇਖੋ ਉਹ ਪਬਲਿਕ ਹੀ ਜਿਹੜੀ ਸ਼ਰਤ ਤੋੜਦੀ ਪਈ ਆ ਸਾਰਾ ਕੰਮ ਕਰਦੀ ਵੀ ਇਹ ਸਾਰੀ 90% ਅਸੀਂ ਇਹ ਕਹਾਂਗੇ ਕਿ ਬਿਜਲੀ ਬੋਰਡ ਦੀ ਨਾ ਕਾਮੀ ਆ ਸਰਕਾਰੀ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਪ੍ਰਸ਼ਾਸਨ ਦਾ ਅਧਿਕਾਰੀ ਹਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਉਹ ਐਮਐਲਏ ਸਾਹਿਬ ਦੇ ਛੋਟੇ ਬ੍ਰਦਰ ਨੇ ਕਮੇਟੀ ਦੇ ਜਿਹੜੇ ਜਿਹੜੇ ਪ੍ਰਧਾਨ ਨੇ ਉਹ ਪਹੁੰਚੇ ਹੋਏ ਨੇ ਉਹ ਤੇ ਆਪਣੇ ਗੱਡੀ ਦੇ ਉੱਤੇ ਚੜ ਕੇ ਵੀ ਅੱਗ ਜਿਹੜੀ ਆ ਉਹ ਬੁਝਾ ਰਹੇ ਜਿੰਨੀ ਕ ਕੋਸ਼ਿਸ਼ ਉਹਨਾਂ ਕੋ ਹੋ ਰਹੀ ਆ ਉਹ ਕਰ ਰਹੇ ਨੇ ਬਾਕੀ ਜਿਹੜਾ ਅਸੀਂ ਕਹੀਏ ਕੀ ਉਹ ਪ੍ਰਸ਼ਾਸਨ ਉਹ ਹਜੇ ਤੱਕ ਕੁਛ ਨਹੀਂ ਜੀ ਪਹੁੰਚਿਆ